ਕਿ ਮਾ। ਸਾਸੀ ਮਾ ਇਹਦਾ ਇੱਕ ਫਾਰਮ ਹੈ। ਇਹ ਲੋਕ ਸਭਾ ਇਲੈਕਸ਼ਨ 224 ਦੇ ਮੱਦੇ ਨਜ਼ਰ ਰੱਖਦੇ ਆ ਸਾਡੇ ਮਾਨਯੋਗ ਐਸਐਸਪੀ श्री ਦੀਪਕ ਪਾਰਕ ਜੀ ਆਈਪੀਐਸ ਸਾਹਿਬ ਦੇ ਦਿਸ਼ਾਨਤਰੇ ਨਿਰਦੇਸ਼ਾਂ ਦੇ ਅਨਸਾਰ ਅਸੀਂ ਸਾਡੀ ਪੁਲਿਸ ਜਿਹੜੀ ਫੋਰਸ ਆ ਬੜੀ ਮਸਤੀ ਦੇ ਨਾਲ ਡਿਊਟੀਆਂ ਕਰ ਰਹੇ ਆ ਇਸੇ ਤਰ੍ਹਾਂ ਹੀ ਮਿਤੀ 13 5 24 ਨੂੰ ਇੰਟਰ ਸਟੇਟ ਜਿਹੜਾ ਸਾਡਾ ਪਾਉਡਰ ਟੱਬ ਵਾਲੀ ਦਾ ਹਰਿਆਣੇ ਦੇ ਨਾਲ ਲੱਗਦਾ ਤੇ ਉੱਥੇ ਸਾਡੇ ਐਸ ਐਚਓ ਸੰਦੀਪ ਸਿੰਘ ਭਾਟੀ ਥਾਣਾ ਮੁਖੀ ਸੰਗਤ ਤੇ ਚੌਂਕੀ ਇੰਚਾਰਜ ਪਥਰਾਲਾ ਏਐਸਏ ਜਸਕਰਨ ਸਿੰਘ ਨੇ ਦੋ ਸ਼ੱਕੀ ਵਿਅਕਤੀਆਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਸਨੀ ਕੁਮਾਰ ਤੇ ਦੂਸਰੇ ਦਾ ਨਾਮ ਗਰਨਾਮ ਸਿੰਘ ਸੀਗਾ ਜਿਹੜਾ ਸਨੀ ਕੁਮਾਰ ਆ ਇਹ ਦੂਸਰਾ ਸਰਸਾ ਦਾ ਰਹਿਣ ਵਾਲਾ ਤੇ ਦੂਸਰਾ ਜਿਹੜਾ ਗਰਨਾਮ ਸਿੰਘ ਆ ਇਹ ਹੈਗਾ ਸਰਾਣੀਆਂ ਪਿੰਡ ਦਾ ਰਹਿਣ ਵਾਲਾ ਤੇ ਇਹਨਾਂ ਦੇ ਵਿੱਚ ਇਹਨਾਂ ਦੀ ਜਦੋਂ ਤਲਾਸ਼ੀ ਕਰਨ ਤੇ ਸਨੀ ਕੁਮਾਰ ਤੋਂ 315 ਬੋਰ ਦਾ ਕਟਾ ਤੇ ਗਰਨਾਮ ਪਾਸੋਂ ਦੋ ਰੌਂਦ ਜਿੰਦਾ ਬਰਾਮਦ ਕੀਤੇ ਗਏ ਜਿਸ ਕਰਕੇ ਸਾਡੇ ਮਕਦਮਾ ਨੰਬਰ 47 25 ਆਰ ਮਜੈਕਟ ਅਧੀਨ ਦਰਜ ਕੀਤਾ ਗਿਆ ਇੱਥੇ ਇਹ ਵਰਨਣ ਜੋਗ ਆ ਵੀ ਇਹ ਜਿਹੜੇ ਦੋਨੇ ਵਿਰਕਤੀ ਇਹ ਜਿਹੜਾ ਇਹ ਦੇਸੀ ਕੱਟਾ ਇਹ ਲੈ ਕੇ ਆ ਰਹੇ ਸੀ ਕਿ ਉੱਤਰ ਪ੍ਰਦੇਸ਼ ਤੋਂ ਤੇ ਇਹਨਾਂ ਦੀ ਇੱਕ ਕਿਸੇ ਦੇ ਨਾਲ પ્રાਣੀ ਦੁਸ਼ਮਣੀ ਆ ਇਹਨਾਂ ਨੇ ਉਸ ਉੱਤੇ ਹਮਲਾ ਕਰਨਾ ਸੀ ਤੇ ਬਾਕੀ ਤੇ ਇਹ ਵੀ ਵਰਨਣ ਜੋਗ ਆ ਵੀ ਇਹ ਦੋਨੇ ਬੜੇ ਖਤਰਨਾਕ অপরাধੀ ਆ ਤੇ ਇਹਨਾਂ ਦੇ ਉੱਤੇ ਪਹਿਲਾਂ ਵੀ ਦੋਨਾਂ ਦੇ ਉੱਤੇ ਇੱਕ ਇੱਕ ਐਨਡੀਪੀ ਐਕਸੈਪਟ ਦਾ ਮਕਦਮਾ ਦਰਜਾ ਤੇ ਸਣੀ ਦੇ ਉੱਤੇ ਪਹਿਲਾਂ ਵੀ ਆ ਪੁਲਿਸ ਪਾਰਟੀ ਗੁਰੂ ਹਰਸਾਏ ਉੱਪਰ ਹਮਲਾ ਕਰਨ ਦਾ ਇੱਕ ਮਕਦਮਾ ਦਰਜਾ ਜਿਦੇ ਵਿੱਚੋਂ ਇਹਦੀ ਗ੍ਰਿਫਤਾਰੀ ਕੀਤੀ ਜਾਣੀ ਹੈ ਹਜੇ ਬਾਕੀ ਆ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਮਾੜੇ ਅੰਸਰਾਂ ਦਾ ਗਰੋਹ ਆ ਉਹਨੂੰ ਅਸੀਂ ਇਹ ਕਾਬੂ ਕਰ ਲਿਆ ਤੇ ਜਿਹੜਾ ਇਹਨਾਂ ਨੇ ਗਾਂ ਜਿਹੜੀਆਂ ਵਾਰਦਾਤਾ ਕਰਨੀਆਂ ਸੀ ਉਹਨਾਂ ਦਾ ਭਾਂਡਾ ਫੋੜ ਕੀਤਾ ਗਿਆ ਕਿੰਨੇ ਮੈਂਬਰ ਸੀ ਗ로우 ਦੇ ਵਿੱਚ ਉਹ ਕਿੰਨੇ ਚੱਲਦੇ ਇਹ ਦੋ ਮੈਂਬਰ ਸੀਗੇ ਇੱਕ ਤਾਂ ਸਨੀ ਤੇ ਇੱਕ ਗਰਨਾਮ ਸਿੰਘ ਦੋਨੇ ਇਹ ਜ਼ਿਲ੍ਹਾ ਫਿਰੋਜ਼ਪੁਰ ਦੇ ਨਾਲ ਸੰਬੰਧਿਤ